ਤੁਹਾਡੇ ਪਸੰਦ ਦੀਆਂ, ਤੁਹਾਡੇ ਸ਼ਹਿਰ ਪਿੰਡ ਦੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ ਵਧੀਆ ਰੇਟਾਂ 'ਚ। ਤੁਹਾਨੂੰ ਰੇਟ ਪਸੰਦ ਆਉਣਗੇ, ਗੱਡੀਆਂ ਵੀ ਵਧੀਆ ਲੱਗਣਗੀਆਂ ਤੇ ਗੱਲ ਆਪਾਂ ਪੂਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਿਆ ਕਰੋ ਜੀ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਨੰਬਰ 78140 38764। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਕੋਈ ਗੱਡੀ, ਮਸ਼ੀਨਰੀ ਕੁਛ ਵੀ ਹੈ, ਮੋਟਰਸਾਈਕਲ, ਬੁਲਟ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਪਹਿਲੀ ਗੱਡੀ ਵੈਗਨਰ LXI, ਤੁਹਾਡੀ ਡਿਮਾਂਡ ਤੇ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ, ਲੈ ਕੇ ਪਹੁੰਚੇ। 9 ਮਾਡਲ ਗੱਡੀ ਹੈ, ਗੱਡੀ ਚੌਥੇ ਨਾਮ ਹੈ ਜੀ, ਪਰ ਗੱਡੀ ਦੀ ਹਾਲਤ ਕੰਡੀਸ਼ਨ ਬਹੁਤ ਚੰਗੀ ਪਈ ਹੈ। 1,25,000 ਰੁਪਇਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਵਾਂਗੇ। ਗੱਡੀ ਦੇ ਦੋ ਟਾਇਰ ਤਾਂ ਬਿਲਕੁਲ ਨਵੇਂ ਨੇ, ਦੋ ਟਾਇਰਾਂ ਦੀ ਕੰਡੀਸ਼ਨ ਅੱਧੀ ਪਈ ਹੈ। ਅੰਦਰੋਂ ਗੱਡੀ ਦੀ ਹਾਲਤ ਬਹੁਤ ਚੰਗੀ ਹੈ, ਬਾਹਰੋਂ ਵੀ ਚੰਗੀ ਪਈ ਹੈ। ਨੰਬਰ 83604 88876। ਦੂਸਰੀ ਗੱਡੀ ਆਪਾਂ ਆਲਟੋ 2010 ਮਾਡਲ, 1,40,000 ਰੁਪਇਆ ਡਿਮਾਂਡ। ਗੱਡੀ ਖੜੀ ਹੈ ਪਠਾਨਕੋਟ ਏਰੀਆ 'ਚ। ਗੱਡੀ ਦੇ ਟਾਇਰ ਆਪਾਂ ਨੂੰ ਮਿਲ ਜਾਣਗੇ 80 ਤੋਂ 85 ਪੈਸੇ। ਗੱਡੀ ਦੀ ਹਾਲਤ ਇੱਕ ਨੰਬਰ ਹੈ ਜੀ। ਜੇ ਆਪਾਂ ਬੈਟਰੀ ਦੀ ਗੱਲ ਕਰੀਏ, ਬੈਟਰੀ ਬਹੁਤ ਚੰਗੀ ਆਪਾਂ ਨੂੰ ਮਿਲ ਜੂਗੀ ਤੇ ਇੰਜਨ ਗੇਅਰ ਬਹੁਤ ਚੰਗਾ ਹੈਗਾ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਏਸੀ, ਹੀਟਰ ਵਗੈਰਾ ਵਰਕਿੰਗ 'ਚ ਹੈ। ਸੀਟ ਕਵਰ ਵਧੀਆ ਟੌਪ ਕਲਾਸ ਦੇ ਚੜੇ ਹੋਏ ਨੇ, ਮੈਟਿੰਗ ਵਧੀਆ ਹੋਈ ਹੈ। ਤੁਹਾਡੇ ਸਾਹਮਣੇ ਗੱਡੀ ਹੈ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਜੇ ਤੁਹਾਨੂੰ ਗੱਡੀ ਆਹ ਪਸੰਦ ਆਉਂਦੀ ਹੈ, ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਤਾਂ ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ ਤੇ ਪਠਾਨਕੋਟ ਖੜੀ ਹੈ, ਜਾ ਕੇ ਦੇਖ ਸਕਦੇ ਹੋ। 1,40,000 ਰੁਪਇਆ ਇੱਕ ਵਾਰੀ ਡਿਮਾਂਡ ਹੈ। ਬਾਕੀ ਮਾਲਕ ਕਹਿੰਦੇ ਸੀਗੇ ਬਹਿ ਕੇ ਗੱਲ ਕਰ ਲਾਂਗੇ ਤੇ ਰੇਟ ਬਹਿ ਕੇ ਕਰ ਲਾਂਗੇ। ਤੇ ਨੰਬਰ 9877855372। ਹੁਣ ਦੇਖੋ ਜੀ ਤੁਸੀਂ, ਆਪਾਂ ਪੂਰੀ ਟੌਪ ਦੀ ਬਿਲਕੁਲ ਨਵੀਂ ਟੌਪ ਮਾਡਲ ਸਿਆਜ਼ ZDI top plus ਗੱਡੀ ਲੈ ਕੇ ਪਹੁੰਚੇ ਹਾਂ ਜੀ। 2017 ਮਾਡਲ ਗੱਡੀ ਆ ਤੇ ਗੱਡੀ ਕੁੱਲ 68,800 ਕਿਲੋਮੀਟਰ ਚੱਲੀ ਹੋਈ ਹੈ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੀਂ, NOC ਮਿਲ ਜੂਗੀ। ਗੱਡੀ ਖੜੀ ਹੈ ਕੋਟਕਪੂਰਾ ਏਰੀਆ, 580 ਡਿਮਾਂਡ ਹੈ। ਬਾਕੀ ਕਹਿੰਦੇ ਸੀਗੇ ਲੈਸ ਵੈਸ ਹੋ ਜੂਗਾ। ਜੇ ਤੁਹਾਨੂੰ ਆਹ ਗੱਡੀ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜੀ। ਤੇ 580 ਡਿਮਾਂਡ ਮਾਲਕ ਨੇ ਲਾ ਕੇ ਭੇਜੀ ਆ, ਉੱਪਰ ਨੀਚੇ ਹੋ ਜਾਊਗਾ। 17 ਮਾਡਲ ਹੈ, ਟੌਪ ਮਾਡਲ ਗੱਡੀ ਹੈ। ਜੇ ਆਪਾਂ ਅੰਦਰੋਂ ਦੇਖਾਂਗੇ, ਵਾਕਈ ਬਹੁਤ ਜ਼ਿਆਦਾ ਲਗਜ਼ਰੀ ਗੱਡੀ ਹੈ ਜੀ, ਬਹੁਤ ਸੋਹਣੀ ਗੱਡੀ ਹੈ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ ਤੇ ਕਿਸੇ ਨੇ ਜਾ ਕੇ ਦੇਖਣੀ ਹੋਵੇ ਤਾਂ ਕੋਟਕਪੂਰੇ ਜਾ ਕੇ ਦੇਖ ਸਕਦੇ ਹੋ। ਘਰੇ ਖੜੀ ਆ ਮਾਲਕ ਦੇ, ਘਰ ਦੀ ਪਰਸਨਲ ਗੱਡੀ ਆ। ਨੰਬਰ ਮਾਲਕ ਦਾ 9832210002, ਆਹ ਮਾਲਕ ਦਾ ਨੰਬਰ ਹੈ ਜੀ। ਗੱਲ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਕਰ ਸਕਦੇ ਹੋ। ਤੇ ਚਲਦੀ ਚਲਦੀ ਵੀਡੀਓ 'ਚ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮੇਰੇ ਭਰਾ ਦਾ ਤੇ ਮੇਰੇ ਵੱਡੇ ਬਜ਼ੁਰਗ ਦਾ ਭਲਾ ਹੋ ਜਾਂਦਾ। ਘਰੇ ਬੈਠੇ ਕਿਸੇ ਨੂੰ ਗੱਡੀ ਚਾਹੀਦੀ ਹੁੰਦੀ ਆ ਤਾਂ ਉਹਨਾਂ ਨੂੰ ਮਿਲ ਜਾਂਦੀ ਹੁੰਦੀ ਹੈ ਜੀ।
ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਐਕਟਿਵਾ ਸਕੂਟੀ ਪਹੁੰਚੀ ਆ। ਮੇਰੀਆਂ ਭੈਣਾਂ ਤੇ ਮੇਰੀਆਂ ਮਾਤਾਵਾਂ ਦੀ ਡਿਮਾਂਡ ਤੇ ਆਪਾਂ ਸਕੂਟੀ ਲੈ ਕੇ ਪਹੁੰਚੇ ਹਾਂ। ਤਲਵੰਡੀ ਸਾਬੋ ਮਾਲਕ ਦੇ ਘਰੇ ਖੜੀ ਆ, 25,000 ਰੁਪਏ ਡਿਮਾਂਡ ਹੈ ਜੀ ਤੇ ਮਾਡਲ ਹੈ 2011, ਕੰਡੀਸ਼ਨ ਚੰਗੀ ਪਈ ਆ ਤੇ ਤੁਸੀਂ ਕਾਫੀ ਡਿਮਾਂਡ ਪਾ ਰਹੇ ਸੀਗੇ ਐਕਟਿਵਾ ਜਾਂ ਕੋਈ ਵੀ ਸਕੂਟੀ ਵਾਸਤੇ, ਲੈ ਕੇ ਆਪਾਂ ਪਹੁੰਚੇ ਹਾਂ। ਵਧੀਆ ਕੰਡੀਸ਼ਨ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ ਤੇ ਵਧੀਆ ਚਲਾਈ ਹੋਈ ਹੈ। ਕਿਸੇ ਨੇ ਜਾ ਕੇ ਦੇਖਣੀ ਹੋਵੇ ਜੀ ਤਾਂ ਜਾ ਕੇ ਦੇਖ ਵੀ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ ਜੀ। ਬਾਕੀ ਤੁਹਾਡੇ ਸਾਹਮਣੇ ਜੀ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ, ਤੁਸੀਂ ਜਾ ਕੇ ਦੇਖ ਸਕਦੇ ਹੋ, ਗੱਲ ਕਰ ਸਕਦੇ ਹੋ। ਤੇ ਮਾਲਕ ਕਹਿੰਦੇ ਸੀਗੇ ਰੇਟ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਨੰਬਰ ਮਾਲਕ ਦਾ ਜਿਨ੍ਹਾਂ ਦੀ ਆਹ ਸਕੂਟੀ ਹੈ 94633 20163, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਮਸ਼ੀਨਰੀਆਂ ਦੀ ਗੱਲ ਚੱਲ ਰਹੀ ਹੈ ਜੀ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਮਸ਼ੀਨਰੀਆਂ ਅੱਗੇ ਹੋਰ ਵੀ ਨੇ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਚਿੱਟਾ ਜਿਹਾ, ਉਹਨੂੰ ਕਲਿੱਕ ਕਰੋ, ਨਾਲ ਇੱਕ ਬੈਲ ਆਈਕਨ ਮਿਲੂਗਾ ਤੁਹਾਨੂੰ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ। ਤੁਹਾਡੇ ਛੋਟੇ ਭਰਾ ਦਾ ਚੈਨਲ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਕੁਝ ਵੀ ਹੈ ਜੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ। ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤੇ ਕਿਸੇ ਨੇ ਕੁਝ ਵੀ ਵੇਚਣਾ ਭੇਜੋ ਆਪਣੇ ਕੋਲੇ, ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਲਗਾ ਦੇਵਾਂਗੇ ਜੀ। ਬਸ ਇੱਕ ਬੇਨਤੀ ਕਰੂੰਗਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ ਤੁਸੀਂ ਭੇਜਦੇ ਹੋ ਵੇਚਣ ਵਾਸਤੇ, ਜਿਹੜਾ ਗੱਡੀਆਂ ਦਾ ਰੇਟ ਹੁੰਦਾ ਜੀ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ, ਕਿਉਂਕਿ ਜ਼ਿਆਦਾ ਰੇਟ ਹੋਣ ਤੇ ਤੁਹਾਡੀ ਮਸ਼ੀਨਰੀ ਆ ਉਹ ਵੀ ਸੇਲ ਨਹੀਂ ਹੁੰਦੀ ਤੇ ਆਪਣੇ ਚੈਨਲ ਤੇ ਵੀ ਗਲਤ ਪ੍ਰਭਾਵ ਪੈਂਦਾ ਜੀ। ਬਾਕੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਾਂ ਆਲਟੋ ਗੱਡੀ ਦੀ ਗੱਲ ਕਰਾਂਗੇ ਜੀ। ਆਲਟੋ ਗੱਡੀ 2008 ਮਾਡਲ ਆਪਾਂ ਲੈ ਕੇ ਪਹੁੰਚੇ ਹਾਂ। 8 ਮਾਡਲ ਹੈ ਤੇ 9 ਦੇ ਵਿੱਚ ਕਾਪੀ ਬਣੀ ਹੋਈ ਆ, ਰਜਿਸਟਰ 9 ਦੇ ਵਿੱਚ ਹੋਈ ਹੈ ਤੇ 2029 ਤੱਕ ਇਹਦੀ ਪਾਸਿੰਗ ਰੀਨਿਊ ਹੋਈ ਹੈ ਜੀ ਤੇ ਨਵੇਂ ਟਾਇਰਾਂ 'ਚ ਗੱਡੀ ਆ। ਗੱਡੀ ਦੀ ਹਾਲਤ ਬਹੁਤ ਜ਼ਿਆਦਾ ਚੰਗੀ ਪਈ ਹੈ ਜੀ। ਜਦੋਂ ਆਪਾਂ ਗੱਡੀ ਨੂੰ ਦੇਖਦੇ ਹਾਂ ਤਾਂ ਗੱਡੀ ਦੇਖਣ ਦੇ ਵਿੱਚ ਬਹੁਤ ਸੋਹਣੀ ਹੈਗੀ ਤੇ ਸੋਹਣੀ ਗੱਡੀ ਆਪਾਂ ਨੂੰ ਚਾਹੀਦੀ ਹੁੰਦੀ ਆ, ਹੋਰ ਆਪਾਂ ਨੂੰ ਚਾਹੀਦਾ ਹੀ ਕੀ ਆ। ਰੇਟ 1.55 ਮੰਗਿਆ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ, ਰੇਟ ਹੋ ਜਾਊਗਾ। 29 ਤੱਕ ਪਾਸਿੰਗ ਪਈ ਹੈ, ਕਾਫੀ ਅੱਗੇ ਤੱਕ ਪਾਸਿੰਗ ਪਈ ਹੈ, ਹਲੇ ਤਾਂ 24 ਚੱਲਦਾ ਜੀ, 5 ਸਾਲ ਪਏ ਨੇ ਜੀ। ਬਾਕੀ ਤੁਹਾਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ 6280922262, ਆਹ ਮਾਲਕ ਦਾ ਆਪਦਾ ਨੰਬਰ ਹੈ, ਇਸ ਨੰਬਰ ਤੇ ਗੱਲ ਕਰ ਲਿਓ ਕੋਈ ਵੀ ਗੱਡੀ ਬਾਰੇ ਜਾਣਕਾਰੀ ਜੇ ਤੁਸੀਂ ਲੈਣਾ ਚਾਹੁੰਦੇ ਹੋ ਜੀ। ਹੁਣ ਆਪਾਂ ਇੱਕ ਆਲਟੋ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਆਲਟੋ ਗੱਡੀ ਹੈ 2005 ਮਾਡਲ ਹੈ, ਗੱਡੀ ਸਿਲਵਰ ਰੰਗ 'ਚ ਹੈ ਗੱਡੀ ਦਾ ਰੇਟ ਵਧੀਆ 65,000 ਰੁਪਈਆ ਤੇ ਤਲਵੰਡੀ ਸਾਬੋ ਮਾਲਕ ਦੇ ਘਰੇ ਗੱਡੀ ਖੜੀ ਹੈ। 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਪਈ ਹੈ। ਗੱਡੀ ਦੀ ਹਾਲਤ ਤੁਹਾਡੇ ਸਾਹਮਣੇ ਹੈ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਚਾਰੇ ਪਾਸਿਓਂ ਮਾਲਕ ਨੇ ਚੰਗੀਆਂ ਫੋਟੋਆਂ ਖਿੱਚ ਕੇ ਆਪਣੇ ਕੋਲੇ ਭੇਜੀਆਂ। 65,000 ਰੁਪਈਆ ਮੰਗਿਆ, ਬਾਕੀ ਕਹਿੰਦੇ ਸੀਗੇ ਰੇਟ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਬਾਕੀ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਹੈ 94633 20163। ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਜੈਨ ਗੱਡੀ ਪਹੁੰਚੀ ਇੱਕ। ਜੈਨ ਗੱਡੀ ਆ, 2004 ਮਾਡਲ ਹੈ ਜੀ ਤੇ ਕੰਡੀਸ਼ਨ ਗੱਡੀ ਦੀ ਚੰਗੀ ਪਈ ਆ ਤੇ ਟਾਇਰ ਵੀ ਚੰਗੇ ਪਏ ਨੇ। ਗੱਡੀ ਦਾ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਸਕਰੀਨ ਤੇ ਸਾਰਾ ਕੁਝ ਲਿਖਿਆ ਹੋਇਆਗਾ। ਤੇ ਜਿਨ੍ਹਾਂ ਦੀ ਗੱਡੀ ਹੈ 99158 41892, ਆਹ ਮਾਲਕ ਦਾ ਨੰਬਰ ਹੈ, ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਬਾਕੀ ਗੱਡੀਆਂ ਦੀ ਗੱਲਬਾਤ ਪੂਰੀ ਹੋ ਗਈ ਤੇ ਮਸ਼ੀਨਰੀਆਂ ਜਿੰਨੀਆਂ ਤੁਸੀਂ ਦੇਖੀਆਂ ਤੁਹਾਨੂੰ ਕਿਵੇਂ ਦੇ ਲੱਗੀਆਂ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਆਪਣੇ ਕੋਲੇ ਕੋਠੀ, ਮਕਾਨ, ਕੋਈ ਵੀ ਘਰ, ਕੋਈ ਵੀ ਗੱਡੀ, ਮੋਟਰਸਾਈਕਲ ਹਰ ਏਰੀਆ 'ਚ ਪਹੁੰਚਦੇ ਰਹਿੰਦੇ ਆ ਤੇ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ, ਕੋਠੀ, ਮਕਾਨ, ਘਰ ਚਾਹੀਦਾ ਤੁਸੀਂ ਕਮੈਂਟ ਕਰੋ, ਆਪਾਂ ਲੈ ਕੇ ਤੁਹਾਡੇ ਖਾਤਰ ਜਲਦੀ ਪਹੁੰਚ ਜਾਵਾਂਗੇ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਆ ਤੁਸੀਂ ਜਾਂ ਤੁਹਾਡੇ ਰਿਸ਼ਤੇਦਾਰਾਂ ਨੇ ਕਿਸੇ ਨੇ ਵੀ ਕੁਝ ਵੇਚਣਾ, ਕੋਠੀ ਹੈ ਚਾਹੇ ਘਰ ਹੈ, ਗੱਡੀ ਹੈ, ਕੋਈ ਬੁਲਟ ਹੈ, ਮੋਟਰਸਾਈਕਲ ਹੈ, ਆਪਣੇ ਕੋਲੇ ਭੇਜ ਕੇ ਐਡ ਲਗਵਾ ਸਕਦੇ ਹੋ। ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ ਹੈ। ਬਾਕੀ ਮਿਲਦੇ ਆ ਜਲਦੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ ਤੇ ਕਮੈਂਟ ਕਰਿਓ ਆਪਦਾ ਲਾਜ਼ਮੀ।